पहुंचे हो तो सैंपल लिए गए हैं धान के, तो
हाँ जी, हम लोगों को स्टेट गवर्नमेंट से रिक्वेस्ट आई थी ये पैडी का रिलैक्सेशन के लिए, इसीलिए सेंट्रल से हम लोगों को डिप्यूट किए हैं सैम्पलिंग करने के लिए। सैम्पलिंग कर रहे हैं, सैम्पलिंग करने के बाद इसका रिलैक्सेशन का क्या होगा देखेंगे।
कहाँ कहाँ से सर सैंपल लिए जा रहे हैं?
पूरा पंजाब स्टेट का सैंपल ले रहे हैं जी।
कितने सैंपल भरे गए हैं मोगा मंडी में से?
पूरा असेसमेंट हो गई जी, असेसमेंट होने के बाद ये सैम्पलिंग होगी जी।
तो एजेंसी वाइज भरे गए हैं कैसे?
एजेंसी वाइज जी ऐसे तो नहीं कह सकते हैं, जैसे अफेक्टेड है वैसे सैम्पलिंग हो रहा है जी।
तो सर, देखने में क्या क्या लग रहा है कि कितना अफेक्टेड हुआ है?
ये तो एनालिसिस होने के बाद ही पता चलेगा।
तो कब तक सर एनालिसिस हो जाएगा ये?
अनदर वन वीक में हो जाएगा जी। ठीक, thank you.
Sameer ਜੀ, ਅੱਜ ਕੇਂਦਰ ਤੋਂ ਟੀਮ ਆਈ ਸੀ ਮੰਡੀ ਦੇ ਵਿੱਚ, ਸੈਂਪਲ ਲਿੱਤੇ ਗਏ। ਕਾਹਦੇ ਕਾਹਦੇ ਸੈਂਪਲ ਲਿੱਤੇ ਗਏ ਨੇ ਔਰ ਕਿਸ ਪਰਪਸ ਲਈ ਆਈ ਸੀ?
12-13 ਅਕਤੂਬਰ ਨੂੰ ਇੱਕ ਚਿੱਠੀ ਜਾਰੀ ਹੋਈ ਸੀ ਜੀ ਸੈਂਟਰਲ ਗਵਰਨਮੈਂਟ ਦੀ ਕਿ ਅਸੀਂ ਟੀਮਾਂ ਭੇਜ ਰਹੇ ਹਾਂ, ਜਿਹੜਾ ਪੰਜਾਬ ਦੇ ਵਿੱਚ ਝੋਨੇ ਜਿਹੜਾ ਪੈਡੀ ਹੈ ਉਹਦਾ ਜਿਹੜਾ ਲਾਸ ਹੋਇਆ ਹੈ ਜਾਂ ਪੈਡੀ ਦੇ ਵਿੱਚ ਜਿਹੜਾ ਕਾਲਾ ਦਾਣਾ ਆ ਰਿਹਾ ਜਾਂ ਪੈਡੀ ਜਿਹੜਾ ਉਹਦੇ 'ਚ ਇੱਕ ਜਿਹੜੀ ਹੈ ਬਿਮਾਰੀ ਪਈ ਹੈ, ਉਸ ਨੂੰ ਹਲਦੀ ਰੋਗ ਕਹਿ ਦਿੰਦੇ ਆ, ਉਹਦਾ ਐਕਸੈਸ ਕਰਨ ਵਾਸਤੇ ਕਿ ਸੈਂਟਰ ਗਵਰਨਮੈਂਟ ਨੇ ਟੀਮਾਂ ਭੇਜੀਆਂ ਅੱਡ ਅੱਡ ਜ਼ਿਲ੍ਹੇ ਦੇ ਵਿੱਚ। ਸਾਡੇ ਜ਼ਿਲ੍ਹੇ 'ਚ ਜਿਹੜੀ ਹੈ, ਸਾਡੇ ਮੋਗੇ ਮੰਡੀ 'ਚ ਅੱਜ ਟੀਮ ਆਈ ਹੈ ਔਰ ਉਹਨੇ ਟੀਮ ਨੇ ਸਾਰੀ ਮੰਡੀ ਦਾ ਦੌਰਾ ਕੀਤਾ ਔਰ ਕਾਫੀ ਢੇਰੀਆਂ ਤੋਂ ਸੈਂਪਲ ਲਏ ਨੇ, ਜਿਹਦੇ 'ਚੋਂ ਸਿੱਧਾ ਮਤਲਬ ਬਿਲਕੁਲ ਕਲੀਅਰ ਹੈ ਵੀ ਝੋਨੇ ਉਹ ਖਰਾਬ ਹੋਏ ਪਏ ਨੇ। ਉਹਦੇ 'ਚ ਝੋਨਿਆਂ ਦੇ ਅੰਦਰ ਫੂਸ ਵੀ ਜ਼ਿਆਦਾ ਹੈ, ਉਹਦੇ ਵਿੱਚ ਦਾਣੇ ਦੀ ਜਿਹੜੀ ਹੈ ਯੀਲਡ ਹੈ ਜਿਹੜੀ ਚਾਵਲ ਦੀ, ਉਹ ਵੀ ਘੱਟ ਹੈ। ਉਹ ਦੇਖਣ ਤੋਂ ਹੀ ਉਸ ਨੂੰ ਪਤਾ ਲੱਗਦਾ। ਔਰ ਬਿਮਾਰੀ ਹੈ ਬਹੁਤ ਜ਼ਿਆਦਾ ਔਰ ਕਿਸਾਨਾਂ ਦਾ ਬਹੁਤ ਜ਼ਿਆਦਾ, ਆੜ੍ਹਤੀਆਂ ਦਾ ਬਹੁਤ ਜ਼ਿਆਦਾ ਲਾਸ ਹੈ ਇਹਦੇ ਵਿੱਚ।
ਕਿੰਨਾ ਕੁ ਨੁਕਸਾਨ ਲੱਗ ਰਿਹਾ ਕਿ ਹੋਇਆ?
ਨੁਕਸਾਨ ਕਾਫੀ ਹੈ ਜੀ, ਕਿਉਂਕਿ ਹਲੇ ਜਿਹੜਾ ਅਸੀਂ ਸਮਝਦੇ ਹਾਂ ਵੀ ਜਿਹੜਾ ਬਾਰਿਸ਼ ਹੋ ਕੇ ਚੁੱਕੀ ਆ, ਹਲੇ ਖੇਤਾਂ 'ਚ ਕਾਫੀ ਖੇਤ ਐਸੇ ਜਿੱਥੇ ਮਸ਼ੀਨਾਂ ਨਹੀਂ ਵੱਢ ਰਹੀਆਂ ਔਰ ਜਿਵੇਂ ਆਉਣ ਵਾਲੇ ਦਿਨਾਂ 'ਚ 2-3 ਦਿਨਾਂ 'ਚ ਧੁੱਪ ਲੱਗੂਗੀ ਔਰ ਕੰਮ ਚੱਲੂਗਾ ਤੇ ਸਾਨੂੰ ਬਹੁਤਾ ਖਦਸ਼ਾ ਹੈਗਾ ਵੀ ਕਾਲੇ ਦਾਣਿਆਂ ਵਾਲੀਆਂ ਢੇਰੀਆਂ ਬਹੁਤ ਜ਼ਿਆਦਾ ਆਉਣਗੀਆਂ ਮੰਡੀ 'ਚ ਔਰ ਨੁਕਸਾਨ ਜਿਹੜਾ ਆੜ੍ਹਤੀਆਂ ਦਾ, ਕਿਸਾਨਾਂ ਦਾ, ਸਭ ਦਾ ਬਹੁਤ ਜ਼ਿਆਦਾ ਹੈਗਾ।
ਇਹ ਬਾਰਿਸ਼ ਤੇ ਬਾੜ੍ਹ ਕਰਕੇ ਜਿਹੜਾ ਖਰਾਬ ਹੋਇਆ ਤਾਂ ਹੀ ਐਨਾਲਿਸਿਸ ਕਰਨ ਆਈ ਹੈ ਜੀ?
ਜੀ, ਕਈ ਇਲਾਕਿਆਂ 'ਚ ਬਾਰਿਸ਼ ਜ਼ਿਆਦਾ ਬਹੁਤ ਜ਼ਿਆਦਾ ਸੀ ਜੀ, ਕਈਆਂ 'ਚ ਜਿਹੜਾ ਬਾੜ੍ਹ ਦਾ ਪਾਣੀ ਕਈ ਕਈ ਦਿਨ ਖੜ੍ਹਾ ਰਿਹਾ ਹੈਗਾ, ਇਹ ਉਹਦੇ ਕਰਕੇ ਹੀ ਸਾਰਾ ਜਿਹੜਾ ਹੈ। ਔਰ ਇਹ ਜਿਹੜੀ ਉਹਦੇ 'ਚ ਬਿਮਾਰੀ ਪਈ ਹੈ ਜੀ ਹਲਦੀ ਰੋਗ, ਉਹ ਬਾਰਿਸ਼ ਦੀ ਵਜ੍ਹਾ ਨਾਲ ਹੀ, ਪਾਣੀ ਖੜ੍ਹੇ ਰਹਿਣ ਨਾਲ ਹੀ ਪਈ ਹੈ।
ਕੀ ਕਹਿਣਾ ਕਿ ਕਦੋਂ ਇਹ ਐਨਾਲਿਸਿਸ ਹੋ ਜਾਏਗਾ, ਕਦੋਂ ਰਿਲੈਕਸੇਸ਼ਨ ਮਿਲ ਸਕਦੀ ਹੈ?
ਅਸੀਂ ਚਾਹੁੰਦੇ ਜੀ ਵੀ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ, ਪੰਜਾਬ ਸਰਕਾਰ ਨੇ ਜਦੋਂ ਉਹਨਾਂ ਨੂੰ ਦੱਸਿਆ ਇਹ ਸਾਰੇ ਚੀਜ਼ਾਂ ਬਾਰੇ, ਉਹਨਾਂ ਨੇ ਤੁਰੰਤ ਟੀਮ ਬਣਾ ਕੇ ਭੇਜਿਆ। ਅਸੀਂ ਉਮੀਦ ਕਰਦੇ ਹਾਂ ਵੀ ਸੈਂਟਰ ਗਵਰਨਮੈਂਟ ਬਹੁਤ ਛੇਤੀ ਇਹਦਾ ਜਿਹੜਾ ਡਿਸੀਜਨ ਲੈ ਕੇ ਇੱਕ ਅੱਧੇ ਦਿਨ ਦੇ ਅੰਦਰ ਔਰ ਇਸ ਦੀ ਰਿਲੈਕਸੇਸ਼ਨ ਹੈ ਜਿਹੜੀ ਉਹ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਔਰ ਸ਼ੈਲਰ ਮਾਲਕਾਂ ਨੂੰ ਜਲਦ ਤੋਂ ਜਲਦ ਦੇਵੇਗੀ।